ਅੱਜ ਦੀ ਕਾਨਫਰੰਸ 'ਚ ਮੇਰਾ ਮੇਨ ਮੁੱਦਾ ਸੀ ਕਿ ਬਠਿੰਡਾ ਸ਼ਹਿਰ ਜਿਹੜਾ ਨਾ, ਇਹ ਰੇਲਵੇ ਲਾਈਨਾਂ ਦੇ ਨਾਲ ਬਹੁਤ ਆਬਾਦੀ ਜਿਹੜੀ ਸੀ, ਜ਼ਮੀਨ ਸੀ ਜਿਹੜੀ ਜੁੜਨ ਵਾਲੀ ਸੀ, ਲੋਕ ਜਿਹੜੇ ਹੈ ਆਉਣੋਂ ਜਾਣੋਂ ਬੜੇ ਇਸ ਗੱਲੋਂ ਔਖੇ ਸੀ। ਖਾਸ ਤੌਰ ਦੇ ਉੱਤੇ ਜਿਹੜਾ ਜਨਤਾ ਨਗਰ ਦਾ ਫਿਰੋਜ਼ਪੁਰ ਲਾਈਨ ਦਾ ਪੁਲ ਸੀ ਰੇਲਵੇ ਓਵਰ ਬ੍ਰਿਜ, ਉਸ ਤੇ ਬੜੀ ਦੇਰੀ ਹੋ ਰਹੀ ਸੀ। 50 ਕਰੋੜ ਰੁਪਈਆ ਪਹਿਲੇ ਬਜਟ ਦੇ ਵਿੱਚ ਉਹ ਮੇਰਾ ਪਾਸ ਕਰਾਇਆ ਹੋਇਆ ਸੀ, ਜਿਹਦੇ ਨਾਲ 30 ਫੁੱਟ ਚੌੜੀ ਨਹਿਰ ਦੀ ਪਟੜੀ ਰਿੰਗ ਰੋਡ ਤੱਕ ਵੀ ਬਣਨੀ ਹੈ। ਉਸ ਦੇ ਲਈ ਸੈਂਟਰ ਗਵਰਨਮੈਂਟ ਦੇ ਰੂਲ ਦੇ ਅਨੁਸਾਰ ਉਹ ਜ਼ਮੀਨ ਮੰਗਦੇ ਸੀ, ਜਿੰਨੀ ਜਗ੍ਹਾ ਫੋਰੈਸਟ ਲੈਂਡ ਦੀ ਹੁੰਦੀ ਹੈ। ਸਾਡੇ ਕੋਲੇ ਜ਼ਮੀਨ ਨਹੀਂ ਸੀ ਉਹਨਾਂ ਦੇ ਰੂਲਾਂ ਦੇ ਮੁਤਾਬਕ। ਉਹ ਜ਼ਮੀਨ ਜਿਹੜੀ ਅਸੀਂ ਲੈ ਲਈ ਹੈ। ਆਹ ਲੈਟਰ ਸਾਨੂੰ ਆ ਗਿਆ 30/4 ਇਸ ਨੂੰ, ਐਸੇ 30 ਨੂੰ ਅਪ੍ਰੈਲ ਦੇ ਵਿੱਚ, ਕਿ ਜਿਹੜੀ 45 ਕਨਾਲਾਂ ਜ਼ਮੀਨ ਹੋਰ ਸਾਨੂੰ ਮਿਲ ਗਈ ਹੈ, 31 ਅਸੀਂ ਹੋਰ ਦੇਣੀ ਹੈ। ਆਉਣ ਵਾਲੇ ਸਮੇਂ 'ਚ ਹੁਣ ਇਸ ਤੇ ਸਾਰਾ ਪ੍ਰੋਸੈਸ ਕਰਕੇ ਜਲਦੀ ਉਸ ਦੇ ਟੈਂਡਰ ਕਰ ਦੇਣਗੇ, ਜਿਹੜਾ ਜਨਤਾ ਨਗਰ ਦਾ ਪੁਲ ਬਣਨਾ ਸ਼ੁਰੂ ਹੋ ਜਾਏਗਾ। ਉਸ ਤੋਂ ਅੱਗੇ ਜਿਹੜਾ ਸੈਕੰਡ ਪਾਰਟ ਹੈ ਉਸ ਦਾ ਅਬੋਹਰ ਲਾਈਨ ਦੇ ਉੱਤੇ, ਉਸ ਦੇ ਲਈ ਵੀ ਮੈਂ ਜਿਹੜਾ ਮਾਨਯੋਗ ਰੇਲਵੇ ਮਿਨਿਸਟਰ ਹੈ ਸੈਂਟਰ ਗਵਰਨਮੈਂਟ ਦੇ, ਉਹਨਾਂ ਨੂੰ ਚਿੱਠੀ ਲਿਖੀ ਹੈ ਕਿ ਉੱਥੇ ਵੀ ਜਿਹੜਾ ਇਹ ਦੋ ਪੁਲਾਂ ਵਾਸਤੇ ਮੈਂ ਲਿਖੀ ਹੈ ਕਿ ਉੱਥੇ ਵੀ ਇੱਕ ਪੁਲ ਬਣਨਾ ਜ਼ਰੂਰੀ ਹੈ ਤਾਂ ਕਿ ਉੜੀਆ ਕਲੋਨੀ ਤੇ ਉਹ ਜਿਹੜੀਆਂ ਸਾਡੀਆਂ ਆਬਾਦੀਆਂ ਨੇ ਜੁੜ ਸਕਣ। ਨਾਲ ਹੀ ਇੱਕ ਜਿਹੜਾ ਪੁਲ ਹੈਗਾ, ਉਹ ਜਿਹੜੀ ਆਪਾਂ ਜਾਂਦੇ ਆ ਬਠਿੰਡਾ ਕੈਮੀਕਲ ਨੂੰ ਰੋਡ, ਇਸ ਦੇ ਉੱਤੇ ਜਿਹਨੂੰ ਹਾਜੀ ਰਤਨ ਰੋਡ ਕਹਿੰਦੇ ਆ, ਇਸ ਦੇ ਉੱਤੇ ਵੀ ਇੱਕ ਫਾਟਕ ਹੈ ਜਿੱਥੇ ਲੋਕਾਂ ਦੀ ਨੀਡ ਸੀ, ਪਰਲੀਆਂ ਆਬਾਦੀਆਂ ਦੇ ਲਈ, ਦੀਪ ਸਿੰਘ ਨਗਰ ਸੀ, ਬੰਗੀ ਨਗਰ ਸੀ, ਊਧਮ ਸਿੰਘ ਨਗਰ ਸੀ, ਹੋਰ ਨਾਲ ਲੱਗਦੀਆਂ ਆਬਾਦੀਆਂ ਕਿੰਨੀਆਂ ਹੀ, ਕ੍ਰਿਸ਼ਨਾ ਨਗਰ ਹੈ, ਉਹਨਾਂ ਦੇ ਲਈ ਵੀ ਪੁਲ ਦੀ ਲੋੜ ਸੀ। ਉਸ ਦੇ ਲਈ ਅੰਡਰ ਬ੍ਰਿਜ ਬਣਾਉਣ ਵਾਸਤੇ ਮੈਂ ਲਿਖਿਆ। ਇਹ ਦੋਵੇਂ ਬ੍ਰਿਜਾਂ ਦਾ ਜਿਹੜਾ ਰੇਲਵੇ ਰਿਕਾਰਡ ਦੇ ਵਿੱਚ ਜਿਹੜਾ ਰੇਲਵੇ ਅੰਡਰਪਾਸ ਬਣਾਉਣ ਵਾਸਤੇ ਲਿਖ ਕੇ ਭੇਜਿਆ ਗਿਆ, ਉਹ ਰੇਲਵੇ ਲਾਈਨ ਹੈ crossing at 140-C/2E, Bathinda Dhuri Patiala railway line. ਦੂਜਾ ਹੈਗਾ railway overbridge culminating manned level railway crossing at C-1/2T Bathinda Abohar railway line. ਮੈਂ ਇਹ ਵੀ ਬੇਨਤੀ ਕੀਤੀ ਹੈ ਕਿ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਨੇ, ਮੈਂ ਇਹਨਾਂ ਨੂੰ ਡੀਸੀ ਸਾਹਿਬ ਨੂੰ ਇੱਕ ਲੈਟਰ ਡੀਓ ਲਿਖਿਆ ਸੀ, ਇਹਨਾਂ ਨੇ ਉਸ ਨੂੰ ਵੇਖ ਕੇ ਸਾਡੇ ਜਿਹੜੇ PWD secretary ਹੈ ਸ਼੍ਰੀ ਰਵੀ ਭਗਤ ਜੀ, ਉਹਨਾਂ ਨੂੰ ਵੀ ਲਿਖਿਆ ਤਾਂ ਕਿ ਸਟੇਟ ਗਵਰਨਮੈਂਟ ਇਸ ਤੇ ਕੰਮ ਕਰ ਸਕੇ। ਸਾਡੀ ਕੋਸ਼ਿਸ਼ ਹੈ ਕਿ ਇਹ ਕਿਉਂਕਿ ਸੈਂਟਰ ਗਵਰਨਮੈਂਟ ਦੀ ਮੈਂ ਪਾਲਿਸੀ ਪੜ੍ਹੀ ਹੈ, ਉਹਨਾਂ ਦੀ ਪਹਿਲਾਂ ਪਾਲਿਸੀ ਸੀ ਕਿ ਅਨਮੈਨਡ ਫਾਟਕ ਜਿਹੜੇ ਆ ਖਤਮ ਕਰਨੇ। ਪਿਛਲੇ ਸਾਲਾਂ ਦੇ ਵਿੱਚ ਉਹ ਤਕਰੀਬਨ ਉਹ ਖਤਮ ਹੋ ਚੁੱਕੇ ਆ, ਖਤਮ ਕਰਤੇ ਉਹਨਾਂ ਨੇ।
ਇੱਕ ਪਾਲਿਸੀ ਫੇਰ ਆਈ ਜਿਹਦੇ 'ਚ ਉਹਨਾਂ ਨੇ ਮੈਨਡ ਫਾਟਕ ਹੈ ਜਿਹੜੇ, ਉਹ ਕਿਹਾ ਸੀ ਇਹਨਾਂ ਨੂੰ ਖਤਮ ਕਰਾਂਗੇ। ਇਹ ਦੋਵੇਂ ਫਾਟਕ ਮੈਨਡ ਫਾਟਕ ਨੇ। ਇਸ ਕਰਕੇ ਮੈਂ ਉਸ ਪਾਲਿਸੀ ਦੇ ਤਹਿਤ ਵੀ ਅਗਾਹ ਕੀਤਾ ਔਰ ਮੈਂ ਰੇਲਵੇ ਮਿਨਿਸਟਰ ਸਾਹਿਬ ਨੂੰ ਮਿਲ ਕੇ ਵੀ ਆਉਂਗਾ ਤਾਂ ਕਿ ਜਲਦੀ ਆਉਣ ਵਾਲੇ ਸਮੇਂ 'ਚ ਬਠਿੰਡਾ ਸ਼ਹਿਰ, ਇਹ ਸਭ ਤੋਂ ਨੇੜੇ ਦੀ ਆਬਾਦੀ ਹੈ, ਜਿਹੜਾ ਦੀਪ ਸਿੰਘ ਨਗਰ ਤੇ ਆਪਣਾ ਊਧਮ ਸਿੰਘ ਨਗਰ, ਬੰਗੀ ਨਗਰ, ਕ੍ਰਿਸ਼ਨਾ ਨਗਰ, ਸ਼ਹਿਰ ਤੋਂ ਸਾਰਾ ਹੀ ਅੱਧੇ ਕਿਲੋਮੀਟਰ ਦੀ ਵਾਟ ਨਹੀਂ, ਪਰ ਕਿਉਂਕਿ ਜਦੋਂ ਉੱਪਰੋਂ ਆਉਣਾ ਪੈਂਦਾ 3 ਕਿਲੋਮੀਟਰ ਉੱਪਰੋਂ ਆਉਂਦੇ ਨੇ। ਇਸ ਕਰਕੇ ਇਹਨਾਂ ਨੂੰ ਨੇੜੇ ਤੋਂ ਨਿਕਲਣ ਦਾ, ਸ਼ਹਿਰ ਨਾਲ ਜੁੜਨ ਦੀ ਬਹੁਤ ਵੱਡੀ ਸਹੂਲਤ ਹੋਏਗੀ। ਮੇਰੀ ਇਹ ਜ਼ਿੰਮੇਵਾਰੀ ਬਣਦੀ ਹੈ ਬਤੌਰ ਐਮਐਲਏ, ਮੈਂ ਆਪਦੇ ਉਸ ਫਰਜ਼ ਨੂੰ ਅਦਾ ਕਰਨ ਵਾਸਤੇ ਲੱਗਿਆ।
ਗਿੱਲ ਸਾਹਿਬ, ਜਿਹੜੇ ਪੁਲ ਚੱਲ ਰਹੇ ਹੈਗੇ ਆ, ਇਸ ਟਾਈਮ ਬਣ ਰਹੇ ਹੈ, ਕਦੋਂ ਤੱਕ ਕੰਪਲੀਟ ਹੋ ਜਾਣਗੇ? ਖਾਸ ਕਰਕੇ ਜਿਹੜਾ ਸੰਗੂਆਣੇ ਵਾਲਾ ਪੁਲ ਹੈ ਤੇ ਮੁਲਤਾਨਾ ਵਾਲਾ?
ਜਿਹੜਾ ਸੰਗੂਆਣੇ ਵਾਲਾ ਪੁਲ ਹੈ, ਉਹ ਤਾਂ ਹੋ ਸਕਦਾ ਸੀ ਮਹੀਨੇ ਡੇਢ ਮਹੀਨੇ ਦੇ ਵਿੱਚ ਉਸ ਨੂੰ ਚਾਲੂ ਕਰ ਦਈਏ। ਔਰ ਜਿਹੜਾ ਮਲਤਾਨੀਆ ਪੁਲ ਹੈ, ਇਹਦਾ ਸਤੰਬਰ 2025 ਤੱਕ ਠੇਕੇਦਾਰ ਦਾ ਕੰਟਰੈਕਟ ਹੈਗਾ, ਉਸ ਤੋਂ ਪਹਿਲਾਂ ਪਹਿਲਾਂ ਇਸ ਨੂੰ ਚਾਲੂ ਕਰ ਦਈਏ।